ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ Punjabi Preet gallery boutique ਤੇ। ਅੱਜ ਮੇਰੇ ਕਸਟਮਰ ਦੇ ਕੁਝ ਸੂਟਸ ਰੈਡੀ ਸੀਗੇ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਵਾਂ, ਤੁਹਾਨੂੰ ਦਿਖਾ ਦਵਾਂ। ਇਹ ਸੂਟਸ ਆਪਣੇ ਗੀਜ਼ਾ cotton ਦੇ ਰਹਿਣ ਵਾਲੇ ਹੈ ਕਿ ਜੋ ਕਿ ਆਪਣੀ ਵੀਡੀਓਜ਼ ਬਹੁਤ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਤੁਹਾਡੇ ਦੁਆਰਾ। ਤਾਂ ਇਹ ਗੀਜ਼ਾ cotton ਦੇ ਸੂਟਸ ਹੈ ਜੀ, ਇਹ ਆਪਾਂ ਰੈਡੀ ਕੀਤੇ ਨੇ, ਕਸਟਮਰ ਦੇ ਸਟਿਚ ਵੀ ਕੀਤੇ ਨੇ। ਤੁਸੀਂ ਇਸ ਦੀ ਸਟਿਚਿੰਗ ਦੇਖ ਸਕਦੇ ਹੈਗੇ ਹੋ। ਦੇਖ, ਆਪਾਂ ਲੇਸਿਸ ਲਗਾ ਕੇ, ਇਸਦੇ ਬਟਨਸ ਲਗਾ ਕੇ, ਨੈਕ ਬਣਾ ਕੇ ਇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਜੀ। ਘੇਰੇ ਤੇ ਵੀ ਲੇਸਿਸ ਲਗਾਈ ਹੈਗੀਆਂ ਨੇ ਤੇ ਗੀਜ਼ਾ cotton ਦਾ ਫੈਬਰਿਕ ਰਹਿਣ ਵਾਲਾ ਹੈਗਾ, ਜੋ ਕਿ ਬਹੁਤ ਜ਼ਿਆਦਾ ਸੌਫਟ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਅੱਛਾ ਫੈਬਰਿਕ ਹੈ। ਇਸ ਦੇ ਨੀਚੇ ਅਸੀਂ ਲਾਈਨਿੰਗ ਲਗਾਈ ਹੈ, ਬਟ ਇਹ ਤੁਸੀਂ ਅਗਰ ਨਹੀਂ ਲਗਾਉਣਾ ਚਾਹੁੰਦੇ ਤਾਂ ਲਾਈਨਿੰਗ ਨਹੀਂ ਵੀ ਲਗਾ ਸਕਦੇ, ਬਟ ਲਾਈਨਿੰਗ ਨਾਲ ਫਿਨਿਸ਼ਿੰਗ ਅੱਛੀ ਆ ਜਾਂਦੀ ਹੈ। ਸੋ ਇਹ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕੀਤੇ ਜਾ ਸਕਦੇ ਨੇ, ਕਿਉਂਕਿ ਇਹ cotton ਫੈਬਰਿਕ ਹੈ ਗੀਜ਼ਾ cotton ਦਾ। ਇਹਦੇ ਨਾਲ ਬਾਟਮ ਹੈਗੀ ਹੈ, ਬਾਟਮ ਤੇ ਵੀ ਆਪਾਂ ਲੇਸਿਸ ਲਗਾਈਆਂ ਹੈ ਨੀਚੇ, ਨਾਲ ਦੁਪੱਟਾ ਡਾਈ ਕਰਵਾਇਆ ਹੋਇਆ ਜੀ ਐਂਡ ਦੁਪੱਟੇ ਨੂੰ ਵੀ ਲੇਸਿਸ ਦਿੱਤੀਆਂ ਨੇ। ਬਹੁਤ ਹੀ ਪਿਆਰਾ suit ਬਣ ਕੇ ਰੈਡੀ ਹੁੰਦਾ ਜੀ ਇਹ, ਤੁਸੀਂ ਦੇਖ ਸਕਦੇ ਹੋ। ਇਹ ਮੇਰੇ ਇੱਕ ਕਸਟਮਰ ਦਾ ਹੈ। ਸੈਕਿੰਡ ਇੱਕ ਹੋਰ suit ਆਪਾਂ ਰੈਡੀ ਕੀਤਾ ਹੈਗਾ, ਮੈਂ ਤੁਹਾਨੂੰ ਉਹ ਵੀ ਸ਼ੋਅ ਕਰਦੀ ਹੈਗੀ ਹਾਂ ਜੀ। ਆ ਦੇਖੋ, ਬਹੁਤ ਹੀ ਪਿਆਰਾ ਕਲਰ, ਇਹ ਵੀ ਗੀਜ਼ਾ cotton ਦਾ suit ਹੈ ਜੀ। ਇਸ ਨੂੰ ਵੀ ਆਪਾਂ ਲੇਸਿਸ ਲਗਾ ਕੇ ਬਹੁਤ ਹੀ ਸੋਹਣਾ ਰੈਡੀ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਨੈਕ ਬਣਿਆ ਹੋਇਆ, ਆਪਾਂ ਲੇਸਿਸ ਲਗਾਈਆਂ ਨੇ ਇਸ ਨੂੰ ਵੀ। ਨੀਚੇ ਇਸ ਨੂੰ ਆਪਾਂ ਘੇਰੇ ਤੇ ਵੀ ਲੇਸਿਸ ਲਗਾ ਕੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਦਿੱਤੀ ਹੈਗੀ ਹੈ। ਇਸ ਦੇ ਨਾਲ ਵੀ ਇਸ ਬਾਟਮ ਹੈ ਐਂਡ ਦੁਪੱਟਾ ਰੈਡੀ ਕੀਤਾ ਹੈਗਾ ਜੀ। ਬਾਟਮ ਐਂਡ ਦੁਪੱਟਾ, ਦੁਪੱਟੇ ਨੂੰ ਵੀ ਲੇਸਿਸ ਲਗਾਈਆਂ ਹੋਈਆਂ ਨੇ। ਬਹੁਤ ਹੀ ਸੋਹਣਾ suit ਇਹ ਰੈਡੀ ਹੋਇਆ ਜੀ ਮੇਰੇ ਕਸਟਮਰ ਦਾ। ਨੈਕਸਟ ਇਹਦੇ ਵਿੱਚ ਇੱਕ ਹੋਰ ਕਲਰ ਆਪਾਂ ਰੈਡੀ ਕੀਤਾ ਹੈਗਾ। ਆ ਦੇਖੋ, ਬਹੁਤ ਹੀ ਪਿਆਰੇ ਸ਼ੇਡਸ ਆ ਜੀ ਇਹ। ਆ ਦੇਖੋ ਜੀ, ਇਸ ਦੇ ਵੀ ਆਪਾਂ ਨੈਕ ਬਣਾ ਕੇ ਲੇਸਿਸ ਲਗਾ ਕੇ ਫਿਨਿਸ਼ਿੰਗ ਕੀਤੀ ਹੈ। ਘੇਰੇ ਤੇ ਵੀ ਲੇਸਿਸ ਲੱਗੀਆਂ ਹੋਈਆਂ ਨੇ। ਬਹੁਤ ਹੀ ਸੋਹਣਾ ਕਲਰ ਹੈ ਇਹ ਵੀ। ਇਸ ਦੇ ਨਾਲ ਵੀ ਦੁਪੱਟਾ ਡਾਈ ਕਰਵਾ ਕੇ ਉਸ ਨੂੰ ਦੁਪੱਟੇ ਨੂੰ ਲੇਸਿਸ ਲਗਾ ਕੇ ਦੁਪੱਟਾ ਰੈਡੀ ਕੀਤਾ ਹੋਇਆ। ਇੱਕ ਹੋਰ ਕਲਰ ਬਹੁਤ ਹੀ ਪਿਆਰਾ, ਇਹ ਵੀ ਗੀਜ਼ਾ cotton ਦਾ ਹੀ ਫੈਬਰਿਕ ਰਹਿਣ ਵਾਲਾ ਹੈ। ਆ ਦੇਖੋ ਜੀ, ਬਹੁਤ ਹੀ ਸੋਹਣਾ ਆਪਾਂ ਨੈਕ ਬਣਾਇਆ ਹੈ। ਬਹੁਤ ਹੀ ਸੋਹਣੇ ਦੇ ਪੋਟਲੀ ਵਾਲੇ ਬਟਨਸ ਬਣਾਏ ਨੇ, ਬਹੁਤ ਹੀ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਕੁੜਤਾ ਟਾਈਪ ਬਣਾਇਆ ਹੈਗਾ। ਨੀਚੇ ਦੇਖੋ, ਔਰਗੈਂਜ਼ਾ ਲੇਸਿਸ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਇਹ ਬਹੁਤ ਹੀ ਪਿਆਰਾ suit ਬਣ ਕੇ ਰੈਡੀ ਹੋਇਆ। ਇਸ ਨਾਲ ਕਸਟਮਰ ਨੇ ਪਲਾਜ਼ੋ ਬਣਵਾਇਆ ਸੀ, ਆਪਾਂ ਪਲਾਜ਼ੋ ਨੂੰ ਵੀ ਨੀਚੇ ਲੇਸਿਸ ਲਾ ਕੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਨਾਲ ਇਸ ਦੇ ਦੁਪੱਟਾ ਹੈ, ਦੁਪੱਟੇ ਨੂੰ ਵੀ ਲੇਸਿਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰਾ suit ਰੈਡੀ ਹੋਇਆ ਇਹ ਵੀ ਕਸਟਮਰ ਦਾ।
ਆਪਾਂ ਗੀਜ਼ਾ cotton ਦੇ ਵਿੱਚ ਐਂਡ ਮਸਲੀਨ cotton ਦੇ ਵਿੱਚ ਕਾਫੀ ਸੂਟਸ ਰੈਡੀ ਕੀਤੇ ਨੇ। ਇਹ ਇੱਕ ਹੋਰ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦਾ ਇਹ ਹੈਗਾ। ਇਹ ਹੈਗਾ ਜੀ ਮਸਲੀਨ cotton ਦੇ ਉੱਪਰ, ਮਸਲੀਨ cotton ਦੇ ਉੱਪਰ ਹੈਗਾ। ਤਾਂ ਇਸ ਨੂੰ ਆਪਾਂ ਬਹੁਤ ਹੀ ਸੋਹਣਾ ਫਿਨਿਸ਼ਿੰਗ ਦਿੱਤੀ ਹੈ। ਇਸ ਦੇ ਨਾਲ ਬਾਟਮ ਪਲੇਨ ਹੈ, ਆਪਾਂ ਬਾਟਮ ਤੇ ਵੀ ਸਟਿਚਿੰਗ ਕਰਵਾਈ ਬਹੁਤ ਹੀ ਸੋਹਣੀ। ਨਾਲ ਦੁਪੱਟੇ ਨੂੰ ਵੀ ਲੇਸਿਸ ਲਗਾਈਆਂ ਨੇ। ਬਹੁਤ ਹੀ ਪਿਆਰੇ suit ਬਣ ਕੇ ਰੈਡੀ ਹੋਏ ਨੇ ਜੀ। ਨੈਕਸਟ ਆਪਣੇ ਕੋਲ ਬਹੁਤ ਹੀ ਪਿਆਰਾ ਜਿਹਾ ਸ਼ੇਡ, ਇਹ ਵੀ ਕਸਟਮਰ ਨੇ ਰੈਡੀ ਕਰਵਾਇਆ ਹੈ। ਇਹ ਵੀ ਸਟਿਚ ਹੈ, ਦੇਖੋ ਨੈਕ ਬਣ ਸਕਦੇ ਆ, ਪੋਟਲੀ ਬਟਨ ਬਣੇ ਹੋਏ ਨੇ ਇਸ ਦੇ ਉੱਪਰ, ਦੇਖੋ ਤੁਸੀਂ। ਤਾਂ ਬਹੁਤ ਹੀ ਸੋਹਣਾ ਕਲਰ, ਨਾਲ ਬਾਟਮ ਐਂਡ ਦੁਪੱਟਾ। ਦੁਪੱਟੇ ਨੂੰ ਵੀ ਲੇਸਿਸ ਲਗਾਈਆਂ ਜੀ, ਬਹੁਤ ਹੀ ਪਿਆਰਾ ਦੁਪੱਟਾ ਬਣ ਕੇ ਰੈਡੀ ਹੋਇਆ। ਇਹ ਇੱਕ suit ਹੈ ਜੀ, ਇਹ ਵੀ ਬਹੁਤ ਹੀ ਸੋਹਣਾ, ਇਹ ਵੀ cotton ਦਾ suit ਹੈਗਾ। ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਇਹ ਦੇਖੋ, ਇਸਦਾ ਕਾਲਰ ਵਾਲਾ ਗਲਾ ਬਣਾਇਆ ਉਹਨਾਂ ਨੇ, ਕੋਟ ਕਾਲਰ ਬੋਲਦੇ ਇਸ ਨੂੰ। ਇਹ ਕਸਟਮਰ ਦੀ ਚੋਇਸ ਹੈ ਜੀ, ਉਹਨਾਂ ਨੇ ਇਹ ਗਲਾ ਨੈਕ ਚਾਹੀਦਾ ਸੀ ਤਾਂ ਆਪਾਂ ਇਹ ਬਣਵਾ ਕੇ ਦਿੱਤਾ ਉਹਨਾਂ ਨੂੰ। ਨਾਲ ਇਸ ਤੇ ਵੀ ਪਲਾਜ਼ੋ ਹੈ ਐਂਡ ਦੁਪੱਟੇ ਨੂੰ ਲੇਸਿਸ ਲਗਾ ਕੇ, ਦੁਪੱਟੇ ਮਸਲੀਨ ਦੇ ਹੈ ਜੀ, ਮਸਲੀਨ ਦੇ ਦੁਪੱਟੇ ਰਹਿਣ ਵਾਲੇ ਆ। ਦੁਪੱਟੇ ਨੂੰ ਆਪਾਂ ਲੇਸਿਸ ਲਗਵਾ ਕੇ ਰੈਡੀ ਕਰਵਾਇਆ ਹੈਗਾ। ਨੈਕਸਟ ਹੈਗਾ ਜੀ ਇੱਕ cotton ਦਾ suit, ਬਹੁਤ ਹੀ ਸੋਹਣਾ। ਇਸ ਵੀ ਦੁਪੱਟੇ ਨੂੰ ਵੀ ਲੇਸਿਸ ਲੱਗੀਆਂ, ਦੇਖੋ ਕਿੰਨੇ ਸੋਹਣੀ ਲੇਸਿਸ ਲਗਵਾ ਕੇ ਇਸ ਦੁਪੱਟੇ ਨੂੰ ਰੈਡੀ ਕਰਵਾਇਆ ਹੋਇਆ। ਇਹ ਆਪਾਂ ਇੱਕ ਡਰੈਸ ਦੇ ਅਕੋਰਡਿੰਗ ਰੈਡੀ ਕਰਵਾਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਇਹ ਡਰੈਸ ਰੈਡੀ ਹੋਈ ਹੈ, ਨਾਲ ਇਸ ਦੇ ਪਲਾਜ਼ੋ ਹੈ ਜੀ। ਨੈਕਸਟ ਆਪਣੇ ਕੋਲ ਹੋਰ ਵੀ ਕੁਝ suit ਰੈਡੀ ਪਏ ਨੇ, ਇਹ ਵੀ ਆਪਾਂ ਸਟਿਚ ਕੀਤੇ। ਇਹ cotton ਦੇ ਸੂਟਸ ਨੇ, ਇਹਨਾਂ ਨੂੰ ਵੀ ਆਪਾਂ ਲੇਸਿਸ ਲਗਾ ਕੇ ਰੈਡੀ ਕੀਤਾ ਹੋਇਆ ਜੀ। ਇਹ ਜੈਪੁਰੀ cotton ਦੇ ਸੂਟਸ ਆਪਣੇ ਕੋਲ ਰੈਡੀ ਹੈ, ਇਹ ਵੀ ਕਸਟਮਰ ਨੇ ਸਟਿਚ ਕਰਵਾਇਆ ਹੈਗਾ, ਇਸ ਨੂੰ ਵੀ ਆਪਾਂ ਲੇਸਿਸ ਲਗਵਾ ਕੇ ਰੈਡੀ ਕੀਤਾ ਹੈ। ਇਹ ਵੀ ਇੱਕ ਕਸਟਮਰ ਦਾ suit ਹੈ ਜੀ, ਉਹਨਾਂ ਨੇ ਵੀ ਇਹ ਵੀ cotton ਦਾ suit ਹੈ, ਨਾਲ ਇਸ ਦੇ ਬਾਟਮ ਹੈ, ਨਾਲ ਦੁਪੱਟੇ ਨੂੰ ਆਪਾਂ ਲੇਸਿਸ ਲਗਾ ਕੇ ਇਸ ਨੂੰ ਵੀ ਰੈਡੀ ਕੀਤਾ ਹੈਗਾ। ਇੱਕ ਹੋਰ ਕਲਰ ਹੈਗਾ ਜੀ, ਇਹ ਵੀ cotton ਦਾ suit ਰਹਿਣ ਵਾਲਾ ਹੈਗਾ।
ਇਹ ਵੀ ਆਪਾਂ ਕਸਟਮਰ ਦਾ ਹੀ ਰੈਡੀ ਕੀਤਾ। ਇਹ ਸਾਰੇ ਸੂਟ ਮੇਰੇ ਕਸਟਮਰ ਦੇ ਰੈਡੀ ਪਏ ਸੀਗੇ। ਸੋ ਇਸੇ ਤਰ੍ਹਾਂ ਗੀਜ਼ਾ cotton ਦੇ ਸੂਟ ਜਾਂ ਕਿਸੇ ਵੀ ਤਰ੍ਹਾਂ ਦੇ cotton ਦੇ ਸੂਟ ਅਗਰ ਤੁਸੀਂ ਆਰਡਰ ਕਰਨੇ ਹੋਣ, ਸਾਡੇ ਕੋਲ ਕਰ ਸਕਦੇ ਹੋ। ਜਿਹੜੀਆਂ ਮੈਂ ਵੀਡੀਓ ਡੇਲੀ ਅਪਲੋਡ ਕਰਦੀ ਹਾਂ, ਤਾਂ ਤੁਸੀਂ ਉਹਨਾਂ ਸੂਟਸ ਦੇ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰਕੇ ਆਰਡਰ ਕਰ ਸਕਦੇ ਹੈਗੇ ਹੋ। ਤੇ ਸਟਿਚਿੰਗ ਵੀ ਅਵੇਲੇਬਲ ਹੈ, ਤੁਹਾਨੂੰ ਮੈਂ ਦਿਖਾਈ ਚੁੱਕੀ ਹਾਂ। ਆਪਾਂ ਹਰ ਤਰ੍ਹਾਂ ਦੀ ਸਟਿਚਿੰਗ ਕਰਦੇ ਹੈਗੇ ਆ, ਸਟਿਚਿੰਗ ਵੀ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਕਰਦੇ ਹੈਗੇ ਆ। ਇਹ ਸਾਰੇ ਸੂਟ ਆਪਣੇ ਅੱਜ ਟੋਰਾਂਟੋ ਜਾ ਰਹੇ ਨੇ, ਇਹ ਬਾਹਰ ਦਾ ਹੀ ਕੋਰੀਅਰ ਅੱਜ ਆਪਾਂ ਕਰਵਾਉਣ ਜਾ ਰਹੇ ਹੈਗੇ ਆ। ਸੋ ਅੱਜ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, thank you.